ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਅੱਜ ਆਪਾਂ ਆਏ ਆ ਲੋਪੋ ਜੀਤ ਟੈਟੂ ਆਰਟਿਸਟ, ਉਹਦੇ ਕੋਲੇ ਆਏ ਆ, ਭਰਾ ਕੋਲੇ। ਤੇ ਪਹਿਲੀ ਗੱਲ ਤਾਂ ਭਰਾ ਗਹਿਣੇ ਸਾਹ ਦਾ ਸੇਵਾਦਾਰ ਆ, ਹਨਾ। ਚਲੋ ਆਪਾਂ ਆਏ ਆ ਭਰਾ ਕੋਲੇ, ਟੈਟੂ ਬਣਾਉਣਾ ਸੀ ਇੱਕ ਭਰਾ ਨੇ, ਤੇ ਅੱਗੇ ਵੀ ਟੈਟੂ ਬਣਾਇਆ ਹਨਾ, ਕੋਈ ਕਿਸੇ ਦੀ ਕੰਪਲੇਂਟ ਨਹੀਂ ਆਈ। ਆਹ ਜਿਹੜੇ ਟੈਟੂ ਬਣੇ ਹੋਏ ਆ ਤੁਸੀਂ ਦੇਖ ਰਹੇ ਆ, ਇਹ ਟੈਟੂ ਬਣ ਚੁੱਕੇ ਆ, ਇਹ ਬਾਈ ਨੇ ਟੈਟੂ ਬਣਾਏ ਹੋਏ ਆ। ਤੇ ਦੇਖੋ ਕਿੰਨੇ ਸੋਹਣੇ ਟੈਟੂ ਬਣਾਏ ਹੋਏ ਆ ਹਨਾ। ਤੇ ਆਪਾਂ ਜਿੰਨੇ ਵੀ ਟੈਟੂ ਬਣਵਾਏ ਆ, ਕਿਸੇ ਦਾ ਕੋਈ ਲਾਂਭਾ ਨਹੀਂ ਆਇਆ, ਕੁਆਲਿਟੀ ਵਾਲਾ ਕੰਮ ਆ ਪੂਰੀ। ਤੇ ਬਾਹਰਲੀ ਇੰਕ ਆ ਬਾਈ ਕੋਲੇ। ਤੇ ਜਿਹੜੀ ਆਹ ਫੋਟੋ ਤੁਸੀਂ ਦੇਖ ਰਹੇ ਆ, ਇਹ ਬਾਈ ਨੇ ਆਪ ਤਿਆਰ ਕੀਤੀਆਂ। ਦੇਖੋ ਬਈ, ਆਹ ਫੋਟੋ ਦੇਖ ਕੇ ਤੇ ਆਹ ਦੇਖੋ ਤੁਸੀਂ, ਇਹ ਸਾਰੇ ਆ ਬਾਈ ਨੇ ਆਪ ਬਣਾਈਆਂ ਹੋਈਆਂ ਫੋਟੋਆਂ। 4-5 ਸਾਲ ਹੋ ਗਏ ਬਾਈ ਨੂੰ ਟੈਟੂ ਬਣਾਉਂਦੇ ਨੂੰ, ਪਰ ਜਿਹੜਾ ਬਾਈ ਪਹਿਲਾਂ ਪਹਿਲਾਂ ਵੀ ਇਹ ਬਾਈ ਇਹ ਕੰਮ ਕਰਦਾ ਸੀ, ਯਾਨੀ ਕਿ ਟੈਟੂ ਵਾਲਾ ਨੇ ਹੁਣ ਸ਼ੁਰੂ ਕੀਤਾ, 5 ਕੁ ਸਾਲ ਹੋ ਗਏ, ਤੇ ਪਹਿਲਾਂ ਹੀ।